Amritsar ਸ਼ਹਿਰ ਵਿੱਚ ਰਾਹੀ ਸਕੀਮ ਦੇ ਤਹਿਤ ਪੰਦਰਾਂ ਸਾਲ ਤੋਂ ਪੁਰਾਣੇ ਜਿਹੜੇ ਡੀਜ਼ਲ ਆਟੋ ਨੇ, ਉਹਨੂੰ ਬਦਲੇ ਜਾ ਰਹੇ ਨੇ। ਤਾਂ ਅੱਜ ਇੱਕ ਨਵੀਂ ਪਹਿਲ ਕਦਮੀ ਵੇਖਣ ਨੂੰ ਮਿਲ ਰਹੀ ਹੈ। ਮਹਿਲਾਵਾਂ ਨੂੰ ਪਿੰਕ ਕਲਰ ਦੇ ਆਟੋ, ਜਿਹੜੇ ਈ ਆਟੋ ਨੇ, ਉਹ ਮੁਹੱਈਆ ਕਰਵਾਏ ਜਾ ਰਹੇ ਨੇ ਨੱਬੇ ਪ੍ਰਤੀਸ਼ਤ ਦੇ ਜਿਹੜੇ ਕਿ ਲੈਸ ਤੇ, ਕਿਉਂਕਿ ਸਬਸਿਡੀ ਦਿੱਤੀ ਜਾ ਰਹੀ ਹੈ ਸਰਕਾਰ ਵੱਲੋਂ। ਤਾਂ ਮੇਰੇ ਨਾਲ ਨਗਰ ਨਿਗਮ ਕਮਿਸ਼ਨਰ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਕੀ ਇੱਥੇ ਜਿਹੜਾ ਅੱਜ ਮਹਿਲਾਵਾਂ ਨੂੰ ਪਿੰਕ ਆਟੋ ਦਿੱਤੇ ਗਏ, ਉਸ ਦੇ ਬਾਰੇ ਕੀ ਜਾਣਕਾਰੀ ਹੈ?
ਅ, ਅੰਮ੍ਰਿਤਸਰ ਦੇ ਵਿੱਚ ਅਸੀਂ ਰਾਹੀ ਸਕੀਮ ਦੇ ਰਾਹੀਂ ਇੱਕ ਪਹਿਲ ਕੀਤੀ ਸੀਗੀ, ਜਿਹਦੇ ਵਿੱਚ ਸਾਡੇ ਡੀਜ਼ਲ ਆਟੋਜ਼ ਜਿਹੜੇ ਚੇਂਜ ਹੋਣੇ ਸੀਗੇ ਈ ਆਟੋਜ਼ ਦੇ ਵਿੱਚ। ਉਹ ਸਕੀਮ ਦੇ ਚੱਲਦਿਆਂ ਸਾਡੇ ਵੱਲੋਂ ਡਿਮਾਂਡ ਆਈ ਕਿ ਵੂਮਨ ਜਿਹੜੇ ਆਟੋ ਚਾਲਕ ਹੈਗੇ ਨੇ, ਉਹਨਾਂ ਨੂੰ ਵੀ ਕੋਈ ਨਾ ਕੋਈ ਸ- ਨਿਵੇਕਲੀ ਸਬਸਿਡੀ ਦਿੱਤੀ ਜਾਵੇ। ਤਾਂ ਉਸ ਦੇ ਤਹਿਤ ਇਹ ਜਿਹੜੀ ਸਕੀਮ ਸੀ, ਇਹ ਡਿਜ਼ਾਈਨ ਕੀਤੀ ਗਈ ਕਿ ਨੱਬੇ ਪਰਸੈਂਟ ਸਬਸਿਡੀ ਜਿਹੜੀ ਹੈਗੀ ਆ, ਅਸੀਂ ਵੂਮਨ ਜਿਹੜੇ ਆਟੋ ਡਰਾਈਵਰਸ ਜੋ ਇਸ ਬਿਜ਼ਨਸ ਦੇ ਵਿੱਚ ਆਉਣਾ ਚਾਹੁੰਦੀਆਂ ਨੇ ਜਾਂ ਜੋ ਆਲਰੇਡੀ ਹੈਗੀਆਂ ਨੇ, ਉਹਨਾਂ ਨੂੰ ਦਿੱਤੀ ਜਾਵੇ। ਅਤੇ ਉਹ ਸਾਡਾ ਕਾਫੀ ਦੇਰ ਤੋਂ ਪੈਂਡਿੰਗ ਚੱਲ ਰਿਹਾ ਸੀਗਾ ਅਤੇ ਫਾਈਨਲੀ ਸਾਨੂੰ ਅਪਰੂਵਲ ਕੱਲ੍ਹ ਮਿਲੀ ਹੈ ਅਤੇ ਨੱਬੇ ਪਰਸੈਂਟ ਸਬਸਿਡੀ ਜਿਹੜੀ ਹੈਗੀ ਆ, ਅਸੀਂ ਵੂਮਨ ਆਟੋ ਡਰਾਈਵਰਸ ਨੂੰ ਦੇ ਰਹੇ ਹਾਂ ਅਤੇ ਦਸ ਪਰਸੈਂਟ ਉਹ ਆਪ ਕੈਸ਼ ਵੀ ਪਾ ਸਕਦੀਆਂ ਨੇ ਅਤੇ ਜਾਂ ਫਾਈਨੈਂਸ ਵੀ ਕਰਵਾ ਸਕਦੀਆਂ ਨੇ। ਤੋ I think ਇਹ ਬਹੁਤ ਵਧੀਆ ਸਕੀਮ ਹੈ। ਇਹਦੇ ਨਾਲ ਇੱਕ ਵੂਮਨ ਇੰਪਾਵਰਮੈਂਟ ਤਾਂ ਹੋ ਹੀ ਰਹੀ ਹੈ ਅਤੇ ਕਿਤੇ ਨਾ ਕਿਤੇ ਵਾਤਾਵਰਨ ਨੂੰ ਵੀ ਇਹਦਾ ਜਿਹੜਾ ਫਾਇਦਾ ਜ਼ਰੂਰ ਹੋਵੇਗਾ।
ਤਾਂ ਚਾਰਜਿੰਗ ਸਟੇਸ਼ਨ ਵੀ ਸਥਾਪਿਤ ਕੀਤੇ ਜਾ ਰਹੇ ਨੇ ਸ਼ਹਿਰ ਵਿੱਚ?
ਚਾਰਜਿੰਗ ਸਟੇਸ਼ਨ ਵੀ ਜੀ ਅਠਾਰਾਂ ਆਲਰੇਡੀ ਸਥਾਪਿਤ ਕੀਤੇ ਜਾ ਚੁੱਕੇ ਨੇ ਅਤੇ ਆਲਰੇਡੀ ਤੁਸੀਂ ਦੇਖ ਵੀ ਲਿਆ ਹੋਵੇਗਾ, ਵੱਖ-ਵੱਖ ਜਗ੍ਹਾ 'ਤੇ ਚਾਰਜਿੰਗ ਸਟੇਸ਼ਨ ਲੱਗ ਵੀ ਚੁੱਕੇ ਨੇ।
ਜੀ, ਇੱਕ ਟੀਚਾ ਰੱਖਿਆ ਸੀਗਾ ਵੀ ਪਹਿਲੇ ਗੇੜ ਵਿੱਚ ਸੱਤ ਹਜ਼ਾਰ ਦੇ ਕੋਲ ਕੋਲ ਜਿਹੜੇ ਕਿ ਕਰੀਬ ਈ ਆਟੋ ਦਿੱਤੇ ਜਾਣੇ ਨੇ, ਤੇ ਉਹ ਟੀਚਾ ਕਿੱਥੋਂ ਤੱਕ ਕੰਪਲੀਟ ਹੋਇਆ ਸਰ?
ਉਹ ਦੋ ਉਹ ਦੂਸਰੀ ਦੋਨੇ ਚੀਜ਼ਾਂ ਨੂੰ ਆਪਾਂ ਮਿਕਸ ਕਰ ਰਹੇ ਹਾਂ। ਜਿਹੜਾ ਦੋ ਸੌ ਈ ਆਟੋਜ਼ ਵਾਲਾ ਜਿਹੜਾ ਸੀਗਾ, ਉਹ ਵੱਖਰਾ ਹੈ ਅਤੇ ਬਾਕੀ ਵਾਲਾ ਜਿਹੜਾ ਸੀਗਾ ਟਾਰਗੇਟ, ਉਹ ਵੱਖਰਾ ਸੀਗਾ। ਉਹਦੇ ਵਿੱਚ ਕਾਫੀ ਲੋਕਾਂ ਦੀ ਡਿਮਾਂਡ ਅਜੇ ਵੀ ਆਈ ਹੈ ਕਿ ਉਹਦੀ ਐਕਸਟੈਂਸ਼ਨ ਕੀਤੀ ਜਾਵੇ ਅਤੇ ਅਸੀਂ ਉਹਦੀ ਐਕਸਟੈਂਸ਼ਨ ਦੇ ਵਾਸਤੇ ਵੀ ਲਿਖਿਆ ਹੋਇਆ।
ਨਹੀਂ, ਪਰ ਸ਼ਹਿਰ ਅੰਦਰ ਜਿੰਨੇ ਵੀ ਪੰਦਰਾਂ ਸਾਲ ਤੋਂ ਪੁਰਾਣੇ ਡੀਜ਼ਲ ਆਟੋ ਸੀਗੇ ਚੱਲਦੇ, ਉਹਨਾਂ ਨੂੰ ਰਿਮੂਵ ਕਰਕੇ ਇਹ ਦੇਣੇ ਸੀਗੇ।
ਅਸੀਂ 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 ਲਗਭਗ ਅਸੀਂ ਅਸੀਂ ਲਗਭਗ ਇੱਕ ਹਜ਼ਾਰ ਦੇ ਨੇੜੇ ਤੇੜੇ ਆਟੋਜ਼ ਜਿਹੜੇ ਹੈਗੇ ਨੇ, ਉਹ ਅਸੀਂ ਟੀਚਾ ਅਜੇ ਰੱਖ ਰਹੇ ਹਾਂ ਫਿਲਹਾਲ ਇਸ ਸਾਲ ਦੇ ਫਾਈਨੈਂਸ਼ੀਅਲ ਈਅਰ ਦੇ ਕਲੋਜ਼ ਤੱਕ ਕਿ ਹਜ਼ਾਰ ਆਟੋ ਅਸੀਂ ਜਿਹੜਾ ਹੈਗਾ ਚੇਂਜ ਕਰ ਦੇਵਾਂਗੇ।
ਕਨਵਿੰਸ ਨਹੀਂ ਹੋ ਪਾ ਰਹੇ ਆਟੋ ਡਰਾਈਵਰ ਜਿਹੜੇ ਕਿ ਡੀਜ਼ਲ ਆਟੋ ਚਲਾਉਂਦੇ ਨੇ।
ਨਹੀਂ ਜੀ, ਬਹੁਤ ਸਾਰੇ ਕਨਵਿੰਸ ਹੋ ਚੁੱਕੇ ਨੇ, ਬਹੁਤ ਸਾਰੇ ਕਨਵਿੰਸ ਹੋ ਚੁੱਕੇ ਨੇ ਡਰਾਈਵਰਸ। ਕਨਵਿੰਸਿੰਗ ਲੈਵਲ ਦੇ ਉੱਤੇ ਕੋਈ ਕਮੀ ਨਹੀਂ ਹੈਗੀ। ਕਿਤੇ ਨਾ ਕਿਤੇ ਕੁਛ ਇਸ਼ੂਜ਼ ਹੈਗੇ ਨੇ, ਕਈ ਵਾਰ ਕਈ ਸਾਡੇ ਡਰਾਈਵਰਾਂ ਦੇ ਸਿਬਿਲ ਸਕੋਰ ਖਰਾਬ ਹੋਏ ਨੇ, ਉਹ ਲੋਨ ਨਹੀਂ ਕਰਵਾ ਸਕਦੇ, ਉਹ ਇੱਦਾਂ ਦੀਆਂ ਦਿੱਕਤਾਂ ਉਹਨਾਂ ਦੀਆਂ ਕੁਛ ਨਾ ਕੁਛ ਹੈਗੀਆਂ ਨੇ। ਬਟ ਅਦਰ ਦੈਨ that, ਅਗਰ ਅਗਰ ਕਿਸੇ ਦਾ ਸਿਬਿਲ ਸਕੋਰ ਠੀਕ ਹੈ ਤਾਂ ਉਹ ਬਿਲਕੁਲ ਉਹਨਾਂ ਨੇ ਕਾਫੀ ਸਾਡੇ ਸਾਰੇ ਆਲਮੋਸਟ ਸਾਰੇ ਸਟੈਂਡਾਂ ਦੇ ਪ੍ਰਧਾਨਾਂ ਨੇ ਆਲਮੋਸਟ ਸਭ ਨੇ ਚੇਂਜ ਕਰਵਾ ਲਿਆ।
ਹੂੰ ਰਿਜ਼ੋਲਵ ਕੀਤੇ ਜਾਣਗੇ ਜਿਹੜੇ ਵੀ ਇਸ਼ੂਜ਼ ਨੇ ਇਹਨਾਂ ਦੇ।
ਅਸੀਂ ਸਾਡੀ ਟੀਮ ਜੀ ਚੌਵੀ ਘੰਟੇ ਜਿਹੜੀ ਹੈਗੀ ਇੱਥੇ ਤੈਨਾਤ ਹੈ ਅਤੇ ਉਹ ਅਸੀਂ ਡੇਲੀ ਬੇਸਿਸ ਉੱਤੇ ਐਫਰਟ ਕਰ ਰਹੇ ਹਾਂ ਕਿ ਜਿਵੇਂ ਜਿਵੇਂ ਵੀ ਕੇਸਿਸ ਰਿਜ਼ੋਲਵ ਹੁੰਦੇ ਆ, ਅਸੀਂ ਵੱਧ ਤੋਂ ਵੱਧ ਆਟੋਜ਼ ਜਿਹੜੇ ਹੈਗੇ ਉਹਨਾਂ ਨੂੰ।
ਅੱਜ ਸਰ ਕਿੰਨੇ ਆਟੋ ਜਿਹੜੇ ਕਿ ਡਿਸਟ੍ਰੀਬਿਊਟ ਕੀਤੇ ਗਏ ਨੇ?
ਅੱਜ ਅਸੀਂ ਪੰਜ ਕੀਤੇ ਨੇ ਅਤੇ ਅਸੀਂ ਬਾਕੀ ਜਿੰਨੇ ਵੀ ਆਟੋ ਮੈਨੂਫੈਕਚਰਸ ਹੈਗੇ, ਉਹਨਾਂ ਨੂੰ ਕਹਿ ਦਿੱਤਾ ਕਿ ਵੱਧ ਤੋਂ ਵੱਧ ਆਟੋਜ਼ ਜਿਹੜੇ ਆਪਣੇ ਪਿੰਕ ਆਟੋਸ ਇੱਥੇ ਅੰਮ੍ਰਿਤਸਰ ਮੰਗਵਾਏ ਜਾਣ, ਤਾਂ ਕਿ ਅਸੀਂ ਉਹਨਾਂ ਨੂੰ ਡਿਲੀਵਰੀ ਨਾਲ ਦੀ ਨਾਲ ਕਰ ਸਕੀਏ।
ਕਿੰਨੀ ਕੁ ਕੋਸਟ ਹੈ ਜੇ ਕਿੰਨੀ ਕੁ ਸਬਸਿਡੀ ਦੇ ਰਹੇ ਨਾਲ?
ਲਗਭਗ ਜੀ ਸਾਢੇ ਕੁ ਤਿੰਨ ਲੱਖ ਦਾ ਇੱਕ ਈ ਆਟੋ ਪੈਂਦਾ ਅਤੇ ਤਿੰਨ ਲੱਖ ਦੇ ਨੇੜੇ ਤੇੜੇ ਸਬਸਿਡੀ ਜਿਹੜੀ ਹੈਗੀ ਉਹ ਦਿੱਤੀ ਜਾ ਰਹੀ ਹੈ ਕਾਰਪੋਰੇਸ਼ਨ ਵੱਲੋਂ।
ਸਬਸਿਡੀ ਮਿਲੇਗੀ। Thank you sir. ਇਹਨੇ ਕਮਿਸ਼ਨਰ ਹਰਪ੍ਰੀਤ ਸਿੰਘ, ਜਿਨ੍ਹਾਂ ਵੱਲੋਂ ਅੱਜ ਜਿਹੜੇ ਕਿ ਮਹਿਲਾਵਾਂ ਨੂੰ ਈ ਆਟੋ ਉਹ ਹੈਂਡਓਵਰ ਕੀਤੇ ਗਏ ਨੇ। ਇਹ ਪਿੰਕ ਕਲਰ ਦੇ ਆਟੋ ਨੇ। ਜਿਹੜੀਆਂ ਮਹਿਲਾਵਾਂ ਆਟੋ ਚਲਾਉਂਦੀਆਂ ਨੇ, ਉਹਨਾਂ ਨੂੰ ਹੁਣ ਇਸ ਰਾਹੀ ਸਕੀਮ ਦੇ ਤਹਿਤ ਰਜਿਸਟਰ ਕੀਤਾ ਜਾ ਰਿਹਾ ਤਾਂ ਜੋ ਸ਼ਹਿਰ ਅੰਦਰ ਜਿਹੜਾ ਕਿ ਵਾਤਾਵਰਨ ਵੀ ਉਹ ਸਹੀ ਹੋਵੇ ਤੇ ਮਹਿਲਾਵਾਂ ਆਪਣਾ ਰੋਜ਼ਗਾਰ ਵੀ ਜਿਹੜਾ ਕਿ ਉਹ ਚਲਾ ਸਕਣ। ਤਾਂ ਇੱਕ ਵੱਡਾ ਦਿਨ ਹੈ ਨਗਰ ਨਿਗਮ ਵਾਸਤੇ ਵੀ, ਤਾਂ ਇਹਨਾਂ ਮਹਿਲਾਵਾਂ ਵਾਸਤੇ ਵੀ। ਤਾਂ ਇਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਵੀ ਕੀ ਕਹਿਣਾ ਚਾਹੁੰਦੀਆਂ ਇਹ ਮਹਿਲਾਵਾਂ। ਮੈਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਨੂੰ ਇੱਥੇ ਜਿਹੜਾ ਕਿ ਈ ਆਟੋ ਪ੍ਰੋਵਾਈਡ ਕੀਤਾ ਗਿਆ, ਉਹ ਵੀ ਬਹੁਤ ਵੱਡੀ ਜਿਹੜੀ ਕਿ ਤੁਹਾਨੂੰ ਨੱਬੇ ਪ੍ਰਤੀਸ਼ਤ ਜਿਹੜੀ ਉਹ ਮਿਲਣੀ ਹੈ, ਇਸ ਨਾਲ ਸਬਸਿਡੀ ਮਿਲਣੀ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਸਰ, ਸਰਕਾਰ ਨੇ, ਗੌਰਮੈਂਟ ਨੇ ਸਾਡੇ ਵਾਸਤੇ ਬਹੁਤ ਲੇਡੀ ਲੇਡੀਜ਼ ਵਾਸਤੇ ਬਹੁਤ ਸਹੂਲਤਾਂ ਦਿੱਤੀਆਂ ਵਾ ਕਿ ਜਿਸ ਤਰ੍ਹਾਂ ਨੱਬੇ ਪਰਸੈਂਟ ਸਾਨੂੰ ਸਬਸਿਡੀ ਮਿਲੀ ਆ। ਗੌਰਮੈਂਟ ਨੇ ਕਿਹਾ ਕਿ ਲੇਡੀਜ਼ ਵੱਧ ਚੜ੍ਹ ਕੇ ਕੰਮ ਕਰੇ, ਆਪਣੇ ਪੈਰਾਂ ਸਿਰ ਸਟੈਂਡ ਹੋਵੇ, ਆਪਣੇ ਬੱਚੇ ਪਾਲੇ, ਵਧੀਆ ਬੱਚਿਆਂ ਦਾ ਫਿਊਚ ਫਿਊਚਰ ਬਣੇ।
ਅੱਗੇ ਵੀ ਕੰਮ ਕਰਦੇ ਹੋ ਤੁਸੀਂ?
ਜੀ ਸਰ, ਮੈਂ ਪਹਿਲਾਂ ਵੀ ਡਰਾਈਵ ਕਰਦੀ ਹਾਂ।
ਅੱਛਾ, ਕਿਹੜਾ ਆਟੋ ਚਲਾਉਂਦੇ ਸੀ?
ਪਹਿਲਾਂ ਮੈਂ ਬੈਟਰੀ ਰਿਕਸ਼ਾ।
ਅੱਛਾ, ਉਹਦੇ ਵਿੱਚ ਤੇ ਇਹਦੇ ਵਿੱਚ ਕੀ ਫਰਕ ਨਜ਼ਰ ਆਇਆ?
ਇਹ ਸਰ ਮਤਲਬ ਪਲਟਦਾ ਨਹੀਂ ਆ, ਵਧੀਆ ਵਾ, ਚਲਾਉਣ 'ਚ ਵਧੀਆ ਲੱਗਦਾ, ਉੱਦਾਂ ਵੀ ਗੱਡੀ ਵੱਡੀ ਹੈਗੀ ਹੈ।
ਕਿਫਾਇਤੀ ਵੀ ਹੈ, ਨਾਲ ਪੈਸੇ ਵੀ ਜ਼ਿਆਦਾ ਬਚਤ ਹੋਏਗੀ।
ਜੀ ਬਿਲਕੁਲ ਸਰ।
ਤੇ ਕੀ ਕਹਿਣਾ ਚਾਹੁੰਦੇ ਹੋ, ਜੋ ਹੁਣ ਸਰਕਾਰ ਨੇ ਪਹਿਲ ਕਦਮੀ ਕੀਤੀ ਮਹਿਲਾਵਾਂ ਵਾਸਤੇ, ਮਹਿਲਾਵਾਂ ਦਾ ਸਸ਼ਕਤੀਕਰਨ ਵਾਸਤੇ, ਮਹਿਲਾਵਾਂ ਆਪਣੇ ਪੈਰਾਂ ਤੇ ਸਟੈਂਡ ਹੋ ਸਕਣ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਮੈਂ ਸਟੈਂਡ ਹੋਈ ਪੈਰਾਂ 'ਤੇ, ਮੇਰੇ ਵੱਲ ਵੇਖ ਕੇ ਹੋਰ ਵੀ ਲੇਡੀਜ਼ ਆਪਣੇ ਆਪਣੇ ਕੰਮ ਕਰਨ, ਆਪਣੇ ਪੈਰਾਂ 'ਤੇ ਸਟੈਂਡ ਹੋਣ ਅਤੇ ਆਪਣੇ ਬ- ਬੱਚਿਆਂ ਦਾ ਫਿਊਚਰ ਵਧੀਆ ਹੋ ਜੇ ਉਹਨਾਂ ਦਾ।
ਹੋਰ ਵੀ ਕਿਸੇ ਲੇਡੀਜ਼ ਨੂੰ ਜਾਣਦੇ ਜਿਹੜੀ ਕਿ ਆਟੋ ਚਲਾਉਂਦੀਆਂ ਨੇ?
ਜੀ ਸਰ।
ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ ਅਜੇ ਤੱਕ?
ਜੀ ਸਰ, ਮਤਲਬ ਤਿੰਨ ਚਾਰ ਤੇ ਲੇਡੀਜ਼ ਆਪਾਂ ਚਲਾਉਂਦੀਆਂ, ਗੱਲਬਾਤ ਹੁੰਦੀ ਰਹਿੰਦੀ ਹੈ, ਉਹ ਇੱਥੇ ਮੌਜੂਦ ਹੈਗੇ।
ਤੇ ਹੁਣ ਪੈਸੇ ਜ਼ਿਆਦਾ ਕਮਾਈ ਹੋ ਸਕੇਗੀ?
ਜੀ ਸਰ, ਬਿਲਕੁਲ।
ਤਾਂ ਬਿਲਕੁਲ ਜੀ, ਸਰਕਾਰ ਦਾ ਵੱਡਾ ਉਪਰਾਲਾ ਹੈ ਜਿਹੜਾ ਕਿ ਨੱਬੇ ਫੀਸਦੀ ਸਬਸਿਡੀ ਦਿੱਤੀ ਜਾ ਰਹੀ ਹੈ। ਤਾਂ ਗੱਲਬਾਤ ਹੋਰ ਵੀ ਇੱਥੇ ਲੇਡੀਜ਼ ਨੇ ਗੱਲਬਾਤ ਕਰਾਂਗੇ। ਮੈਮ, ਕੀ ਕਹਿਣਾ ਚਾਹੁੰਦੇ ਹੋ, ਸਾਢੇ ਤਿੰਨ ਲੱਖ ਦੀ ਚੀਜ਼ ਜਿਹੜੀ ਕਿ ਸਿਰਫ ਤੁਹਾਨੂੰ ਪੰਜਾਹ ਹਜ਼ਾਰ ਖਰਚਣੇ ਪੈਣੇ, ਬਾਕੀ ਸਬਸਿਡੀ ਹੈ?
ਹਾਂਜੀ ਸਰ, ਅਸੀਂ ਮਤਲਬ ਕਿ ਬਹੁਤ ਧੰਨਵਾਦ ਕਰਨੇ ਆ ਸਰਕਾਰ ਦਾ ਵੀ ਔਰ ਜੋ ਸਾਡੇ ਚੀਫ ਗੈਸਟ ਸੀਗੇ ਉਹਨਾਂ ਦਾ ਵੀ ਧੰਨਵਾਦ ਕਰਨੇ ਆ ਕਿ ਜਿਨ੍ਹਾਂ ਨੇ ਲੇਡੀਜ਼ ਦੇ ਬਾਰੇ ਸੋਚਿਆ ਔਰ ਬਹੁਤ ਵਧੀਆ ਮਤਲਬ ਕਿ ਉਹਨਾਂ ਨੂੰ ਮਿਹਨਤ ਦਾ ਜ਼ਰੀਆ ਦਿੱਤਾ ਆ। ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਆ ਕਿਉਂਕਿ ਲੇਡੀਜ਼ ਦੀ ਲਾਈਫ ਜਿਹੜੀ ਆ, ਤੁਹਾਨੂੰ ਪਤਾ ਸੰਘਰਸ਼ ਦੇ ਵਿੱਚ ਹੁੰਦੀ ਹੈ, ਹੈ ਨਾ, ਕਿ ਮਿਹਨਤਾਂ ਦੇ ਵਿੱਚ ਹੁੰਦੀ ਆ। ਤੋਂ ਪਰਮੇ ਪਰਮਾਤਮਾ ਨੇ ਬਹੁਤ ਵਧੀਆ ਇਹ ਸਾਡੇ ਮਤਲਬ ਕਿ ਜੋ ਸੀਗਾ ਉਪਰਾਲਾ ਕੀਤਾ ਸਾਡੇ ਵਾਸਤੇ। ਜੋ ਸਾਡੇ ਸਾਹਿਬਾਨ ਆਏ ਸੀਗੇ ਚੀਫ ਗੈਸਟ, ਉਹਨਾਂ ਨੇ ਵੀ ਮਤਲਬ ਕਿ ਮਿਲ ਕੇ ਸਾਰਿਆਂ ਦੀਆਂ ਦੁਆਵਾਂ ਦੇ ਨਾਲ ਜੋ ਲੇਡੀਜ਼ ਵਾਸਤੇ ਮਤਲਬ ਕਿ ਇਹ ਗੱਡੀਆਂ ਦੇਣ ਦਾ, ਮਤਲਬ ਕਿ ਈ ਰਿਕਸ਼ਾ ਦੇ ਆਟੋ ਦੇਣ ਦਾ ਫੈਸਲਾ ਕੀਤਾ, ਇਹ ਬਹੁਤ ਵਧੀਆ ਕੀਤਾ। ਅਸੀਂ ਦਿਲ ਤੋਂ ਧੰਨਵਾਦ ਕਰਨੇ ਆ ਸਰਕਾਰ ਦਾ ਔਰ ਜੋ ਮੈਂਬਰ ਸਾਡੇ ਨਾਲ ਸੀਗੇ, ਜਿਨ੍ਹਾਂ ਨੇ ਸਾਡੀਆਂ ਫਾਈਲਾਂ ਵਗੈਰਾ ਮਤਲਬ ਕਿ ਭਰੀਆਂ, ਉਹਨਾਂ ਦਾ ਵੀ ਬਹੁਤ ਦਿਲ ਤੋਂ ਧੰਨਵਾਦ ਕਰਨੇ ਕਿ ਉਹਨਾਂ ਨੇ ਵੀ ਸਾਡੇ 'ਤੇ ਬਹੁਤ ਮਿਹਨਤ ਕੀਤੀ ਆ ਤਾਂ ਕਿ ਅਸੀਂ ਸੜਕਾਂ ਦੇ ਉੱਤੇ ਉਤਰੀਏ ਔਰ ਆਪਣੀ ਮਿਹਨਤ ਕਰੀਏ ਔਰ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦਈਏ। ਅਤੇ ਪਰਮੇਸ਼ਰ ਮੈਂ ਪਰਮਾਤਮਾ ਦਾ ਬਹੁਤ ਧੰਨਵਾਦ ਕਰਨੀ ਆ ਕਿ ਸੱਚਮੁੱਚ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਨੀ ਆ।
ਅੱਗੇ ਅੱਗੇ ਵੀ ਕਦੀ ਡਰਾਈਵਿੰਗ ਕਰਦੇ ਹੋ ਤੁਸੀਂ?
ਹਾਂਜੀ, ਮੈਂ ਥੋੜ੍ਹੀ ਚਿਰ ਪਹਿਲੇ ਕੀਤੀ ਸੀ, ਕਾਫੀ ਦੋ ਕੁ ਸਾਲ ਹੋ ਗਿਆ ਪਹਿਲੇ ਕੀਤੀ ਸੀਗੀ। ਤੋਂ ਮੈਂ ਪਹਿਲੇ ਈ ਰਿਕਸ਼ਾ ਚਲਾਇਆ ਸੀਗਾ ਮੈਂ, ਤੋ ਉਹਦਾ ਰੈਂਟ ਬਹੁਤ ਜ਼ਿਆਦਾ ਸੀਗਾ, ਤੋ ਸਾਢੇ ਚਾਰ ਸੌ ਰੈਂਟ ਜਿਹੜਾ ਸੀ ਉਹ ਮੇਰੇ ਕੋਲ ਨਹੀਂ ਸੀ ਨਿਕਲਦਾ, ਤੋ ਫਿਰ ਮੈਂ ਛੱਡ ਦਿੱਤਾ। ਤੋ ਮੈਨੂੰ ਇਹ ਸੀਗਾ ਕਿ ਮੈਂ ਆਪਣੀ ਗੱਡੀ ਲਵਾਂ, ਤੋ ਜੋ ਮੈਂ ਸਾਢੇ ਚਾਰ ਸੌ ਰੁਪਈਆ ਬਾਹਰ ਦਿੰਦੀ ਹਾਂ ਉਹੀ ਮੇਰੇ ਘਰ ਆਏਗਾ, ਹੈ ਨਾ, ਤੋ ਮੇਰੀ ਹੀ ਮਦਦ ਹੋਏਗੀ, ਹੈ ਨਾ। ਤੋ ਉਸ ਤੋਂ ਬਾਅਦ ਮੈਂ ਇਹ ਛੱਡ ਦਿੱਤਾ, ਮਤਲਬ ਕਿ ਆਪਣਾ ਰੋਜ਼ਗਾਰ ਦਾ ਕੰਮ ਜਿਹੜਾ ਛੋਟਾ ਮੋਟਾ ਹੁੰਦਾ ਉਹ ਕਰਦੀ ਸੀਗੀ।
ਇਹ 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 ਚਲਾਉਣਾ ਸੌਖਾ ਹੈ?
ਹਾਂਜੀ, ਇਹ ਸੌਖਾ ਹੈ। ਹਾਂਜੀ, ਸੌਖਾ ਹੈ, ਬਹੁਤ ਵਧੀਆ ਮਤਲਬ ਕਿ ਹੈਗਾ ਆ। ਇਹਦੇ ਵਿੱਚ ਕੋਈ ਟਾਈਮੀ ਟਾਈਮਿੰਗ ਦਾ ਇਸ਼ੂ ਨਹੀਂ ਆ। ਮਤਲਬ ਕਿ ਅਸੀਂ ਜੇ ਮਤਲਬ ਕਿ ਕੋਈ ਕੰਮ ਆ ਜਾਂ ਮਤਲਬ ਕਿ ਆਪਣੇ ਘਰ ਦੇ ਵਿੱਚੋਂ ਕੋਈ ਨਿਕਲਿਆ ਨਹੀਂ ਜਾਂਦਾ, ਤਾਂ ਅਸੀਂ ਦੋ ਘੰਟੇ ਵੀ ਚਲਾ ਸਕਦੇ ਹਾਂ, ਤਿੰਨ ਘੰਟੇ ਵੀ ਚਲਾ ਸਕਦੇ ਹਾਂ, ਚਾਰ ਘੰਟੇ ਵੀ ਚਲਾ ਸਕਦੇ ਹਾਂ, ਹੈ ਨਾ।
ਮਤਲਬ ਹੁਣ ਜਿੰਨੀ ਜਿੰਨੀ ਤੁਸੀਂ ਮਿਹਨਤ ਕਰੋਗੇ, ਤੁਹਾਡੇ ਆਪਣੇ ਵਾਸਤੇ ਇਹ, ਕਿਰਾਏ ਤੇ ਨਹੀਂ ਪੈਸੇ ਜਾਣਗੇ?
ਨਹੀਂ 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 ਕਿਰਾਏ ਤੇ ਨਹੀਂ ਜਾਣਗੇ, ਸਾਡੇ ਆਪਣੇ ਵਾਸਤੇ ਹੈ। ਤੋ ਮੈਂ ਫਿਰ ਤੋਂ ਦਿਲ ਤੋਂ ਧੰਨਵਾਦ ਕਰਨੀ ਆ ਸਰਕਾਰ ਦਾ ਔਰ ਸਾਡੇ ਚੀਫ ਗੈਸਟ ਜੈਸੇ ਉਹਨਾਂ ਦਾ ਵੀ ਬਹੁਤ ਸਾਰਾ ਧੰਨਵਾਦ ਕਰਨੀ ਆ ਕਿ ਉਹਨਾਂ ਨੇ ਸਾਡੇ ਲੇਡੀਜ਼ ਵਾਸਤੇ ਬਹੁਤ ਸਾਰਾ ਉਪਰਾਲਾ ਕੀਤਾ।
ਅੱਜ ਖੁਸ਼ ਹੋ ਬਹੁਤ ਜ਼ਿਆਦਾ?
ਹਾਂਜੀ, ਬਹੁਤ ਖੁਸ਼ ਆ, ਬਹੁਤ ਖੁਸ਼ ਆ ਮੈਂ ਅੱਜ ਕਿ ਮੈਨੂੰ ਪਰਮੇ ਪਰਮਾਤਮਾ ਨੇ ਆਪਣੀ ਗੱਡੀ ਦੇ ਨਾਲ ਬਲੈਸ ਕੀਤਾ ਹੈ।
ਬਿਲਕੁਲ ਜੀ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ, ਕਿਉਂਕਿ ਤੁਹਾਨੂੰ ਦੱਸ ਦਿੰਦੇ ਆ ਇਹ ਅੱਜ ਪੰਜ ਮਹਿਲਾਵਾਂ ਨੂੰ ਪਿੰਕ ਆਟੋ ਜਿਹੜੇ ਕਿ ਉਹ ਹੈਂਡਓਵਰ ਕੀਤੇ ਗਏ ਨੇ ਔਰ ਵੱਡੀ ਸਬਸਿਡੀ ਦਿੱਤੀ ਜਾ ਰਹੀ ਹੈ, ਨੱਬੇ ਫੀਸਦੀ ਸਬਸਿਡੀ। ਸਾਢੇ ਤਿੰਨ ਲੱਖ ਦੀ ਚੀਜ਼ ਜਿਹੜੀ ਕੀ ਹੈ ਉਹ ਉਹਦੇ ਉੱਪਰ ਤਿੰਨ ਲੱਖ ਰੁਪਇਆ ਸਬਸਿਡੀ ਦਿੱਤੀ ਜਾ ਰਹੀ ਹੈ। ਨਗਰ ਨਿਗਮ ਅੰਮ੍ਰਿਤਸਰ ਦਾ ਇੱਕ ਵੱਡਾ ਉਪਰਾਲਾ ਹੈ, ਕਿਉਂਕਿ ਪੰਜਾਬ ਸਰਕਾਰ ਦਾ ਇੱਕ ਡ੍ਰੀਮ ਪ੍ਰੋਜੈਕਟ ਸੀਗਾ ਰਾਹੀ ਪ੍ਰੋਜੈਕਟ, ਤਾਂ ਜੋ ਅੰਮ੍ਰਿਤਸਰ ਵਿੱਚ ਜਿੰਨੇ ਵੀ ਡੀਜ਼ਲ ਆਟੋ ਚੱਲਦੇ ਨੇ ਪੁਰਾਣੇ ਪੰਦਰਾਂ ਸਾਲ ਤੋਂ, ਜਿਹੜੇ ਕਿ ਜ਼ਿਆਦਾ ਧੂੰਆਂ ਛੱਡਦੇ ਨੇ, ਪੋਲਿਊਸ਼ਨ ਕਰਦੇ ਨੇ, ਤਾਂ ਉਹਨਾਂ ਦੇ ਬਦਲੇ ਇਹ ਜਿਹੜੇ ਕਿ ਈ ਆਟੋ ਡਰਾਈਵਰਾਂ ਨੂੰ ਚਲਾਉਣ ਵਾਸਤੇ ਦਿੱਤੇ ਜਾ ਸਕਣ, ਸਬਸਿਡੀ ਨਾਲ ਮੁਹੱਈਆ ਹੈ, ਤਾਂ ਜੋ ਅੰਮ੍ਰਿਤਸਰ ਦਾ ਜਿਹੜਾ ਵਾਤਾਵਰਨ ਹੈ ਉਹ ਵੀ ਜਿਹੜਾ ਕਿ ਵਧੀਆ ਹੋ ਸਕੇ, ਗੰਦਲਾ ਨਾ ਹੋਵੇ, ਪ੍ਰਦੂਸ਼ਿਤ ਨਾ ਹੋਵੇ ਤੇ ਨਾਲ ਨਾਲ ਇਹਨਾਂ ਦੀ ਆਮਦਨ 'ਚ ਵੀ ਵਾਧਾ ਹੋਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।